ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣੇ ਅਰਮਾਨ ਪੰਜਾਬੀ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਹੋਪ ਕਰਦੇ ਹਾਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਜੀ ਆਪਣੇ ਘਰ ਚੋਂ ਨਾ ਸਾਰੇ ਇੱਕ ਤੋਂ ਲਾਈਟ ਉੱਡ ਗਈ ਜੀ, ਤੇ ਹੁਣ ਡੈਡੀ ਕੋਠੇ ਤੇ ਪਹੁੰਚਿਆ ਲੋਡ ਕਰਨ ਵਾਸਤੇ। ਤੇ ਅੱਜ ਆਪਾਂ ਸਵੇਰੇ ਸਵੇਰੇ ਬਲੌਗ ਸਟਾਰਟ ਕਰ ਰਹੇ ਹਾਂ ਜੀ। ਦੇਖੋ ਧੁੱਪ ਇੱਧਰ ਬਹੁਤ ਵਧੀਆ ਪੈਂਦੀ ਹੈ ਜੀ ਇੱਧਰ, ਤੁਸੀਂ ਪਿੱਛੇ ਦੇਖੋ ਵੀ ਬਹੁਤ ਘੈਂਟ ਵਿਊ ਆਉਂਦਾ ਇੱਥੋਂ ਵੀ। ਕਰ ਦੇਗਾ ਡੈਡੀ ਲੋਟ ਅੱਜ? ਹੂੰ ਸਾਡੇ ਫਾਦਰ ਸਾਹਿਬ ਹੈ ਜੀ। ਪੰਜਾਬ ਵਰਗੀ ਉਹ ਮੌਜ ਨਹੀਂ ਹੈ ਨਾ ਡੈਡੀ? ਦੇਖ
ਹੂੰ।
ਦੇਖ ਸਵੇਰੇ ਸਵੇਰੇ ਆਪਾਂ ਨੂੰ ਰੇਡੀਓ ਸੁਣਦੇ ਆ ਉੱਠ ਕੇ, ਨਹੀਂ ਸ਼ਹਿਰਾਂ ਦੇ ਵਿੱਚ ਕਿਸੇ ਸੁਣਦਾ ਨਾ।
ਚੱਲੀ ਜਾਂਦੇ ਨਾ ਉਹ ਦਦਾਰ ਚੱਲੀ ਜਾਂਦਾ।
ਦੀਦਾਰ,
ਦਦਾਰ ਸਦੀਕ ਇਹ ਚੱਲਦੇ ਨੇ।
ਹਾਂ ਰੇਡੀਓ ਲੋਕ ਡੈਡੀ ਵਿਆਹ ਤੋਂ ਪਹਿਲਾਂ ਹੀ ਲਾ ਲੈਂਦੇ ਆ ਨਾ ਪੰਜ ਪੰਜ ਦਿਨ
ਤੇ ਹੋਰ ਹੁਣ ਮੰਜੇ ਜੋੜ ਕੇ ਲਾਉਂਦੇ ਹੁੰਦੇ ਆ ਕੋਠਿਆਂ 'ਤੇ।
ਕੋਠਿਆਂ ਤੇ। ਜਿਵੇਂ ਆਹ ਦੇਖੋ ਜੀ, ਆਪਣੇ ਆ ਮੰਜਾ ਗਾ, ਇਹਨੂੰ ਆ ਖੜਾ ਕਰਕੇ ਹਨਾ, ਆਹ ਮੰਜੇ ਨੂੰ ਦੋ ਮੰਜੇ ਇਕੱਠੇ ਕਰਕੇ ਉੱਤੇ ਰੇਡੀਓ ਲਾ ਦਿੰਦੇ ਆ।
ਇੱਥੇ ਦੀਂਦਾ ਨੀ ਉਹ।
ਵਿਆਹ ਦੇਖਦਾ ਇੱਥੇ ਕਿੰਨਾ ਦੇ ਆ, ਹਾਂ ਦਿਖ ਨਹੀਂ ਰਿਹਾ ਜੀ, ਨਹੀਂ ਆਪਾਂ ਤੁਹਾਨੂੰ ਦਿਖਾਉਂਦੇ ਆਪਾਂ। ਬਹੁਤ ਮਕੈਨਿਕ ਭੈੜੇ ਆ ਜੀ ਇਹ, ਸਾਰੇ ਕੁਛ ਸਾਰੇ ਕੰਮ ਕਰ ਲੈਂਦੇ ਆ ਡੈਡੀ ਆਪਣੇ। ਪਾਥੀਆਂ ਪਈਆਂ ਜੀ, ਚਲੋ ਆਪਾਂ ਪਾਥੀਆਂ ਥੱਲਦੇ ਆ। ਮੰਮੀ ਨੇ ਮੈਨੂੰ ਇੱਕ ਦਿਨ ਪਹਿਲਾਂ ਵੀ ਡਿਊਟੀ ਲਾਈ ਸੀ, ਉਦੋਂ ਮੈਨੂੰ ਟਾਈਮ ਨਹੀਂ ਲੱਗਿਆ, ਤੇ ਅੱਜ ਆਪਾਂ ਸਾਰੀਆਂ ਪਾਥੀਆਂ ਥੱਲਦੇ ਆ। ਆ ਜਾਓ ਮਿੱਤਰੋ। ਜੀ ਮਿੱਤਰੋ, ਡੈਡੀ ਮੈਨੂੰ ਕਿੱਥੇ ਤਾਰ,
ਹਾਂ ਨਾਲ ਇਹਦੇ ਨਾਲ ਆ ਕਿੱਧਰ ਤੁਰਿਆ ਫਿਰਦਾ ਇਹਦੇ ਨਾਲ ਆ।
ਦੇਖੋ ਜੀ ਕਿੱਧਰ ਤਾਰੀ ਫਿਰਦਾ ਡੈਡੀ ਮੈਨੂੰ।
ਹਾਏ ਰੱਬਾ, ਕਰੰਟ ਲਵਾ ਕੇ ਛੱਡੂ ਅੱਜ ਮੈਂ।
ਹਾਏ ਤੈਨੂੰ ਕਿੱਧਰ ਮੈਨੂੰ
ਐ ਬੋਝ ਬੋਝ ਟੁੱਟਣਗੀਆਂ ਬੋਦੀਆਂ ਤਾਰ ਫੜਾ।
ਕਰੰਟ ਵਾਲੇ ਥੱਲੇ ਤੋਂ ਦੇਖਦੇ ਮੈਂ ਤਾਂ ਤੈਨੂੰ। ਭਾਈ ਹੁਣ ਨਾ ਕਿੱਥੇ ਮੈਂ ਜਾਣੀ ਹੈ।
ਉਹ ਨਹੀਂ,
ਮੈਂ ਡਿੱਗੂ। ਦੇਖਿਓ ਜੀ, ਮੰਮੀ ਕਹਿੰਦੀ ਹੁਣ ਨਾ ਡਿੱਗੀ, ਮੈਂ ਜਾਨੀ ਹੈ ਵੀ ਡੇ- ਡਿੱਗਣਾ ਜ਼ਰੂਰੀ ਹੈ ਮੈਨੂੰ ਕਿ ਤੂੰ ਕਹੇ ਪੁੱਤ ਧਿਆਨ ਨਾਲ ਜਾ।
ਲਾਣ ਦਿਓ ਕਰੰਟ ਹੋਰ।
ਆ ਥੱਲੀਆਂ ਹੀ ਦੇਖੋ
ਉਹ ਭਾਵੇਂ ਯਾਰ ਇਹਨੇ ਦੇਖੀ ਇੱਥੇ ਜੇ ਕਿ ਤਾਰਾਂ ਛੱਡਤੀਆਂ।
ਦੇਖੀ ਮਾਨਾਂ ਦੇ ਲੋਕਾਂ ਨੂੰ ਨਾ ਨਹੀਂ ਕਰਨੀ, ਸਾਡੇ ਪਿੰਡ ਜਮੀ ਨਹੀਂ। ਇਸ ਤਾਂ ਗ੍ਰਿਡ ਬਣਾਇਆ ਪਿਆ, ਗ੍ਰਿਡ ਹੈ।
ਗਰੱਡਾ ਇਹ।
ਮਾਨਾ ਨੇ ਨੀ ਕਰੀ ਖੜਾ ਕੋਈ ਜਾ ਨੇ ਕਰੇ।
ਦੇਖੋ ਜੀ ਹੁਣ ਕੀਤਾ ਡੈਡੀ ਨੂੰ। ਡੈਡੀ ਤੋਂ ਪਹਿਲਾਂ ਮੈਂ ਉਹ ਦੇਖੋ ਪਾਥੀਆਂ ਥੱਲਤੀਆਂ ਸੀ।
ਸਾਡੇ ਨਹੀਂ ਇਸ ਤਰ੍ਹਾਂ ਕਰਦੇ, ਸਾਡੇ ਤਾਂ ਇੱਕ ਅੱਧਾ ਜੋੜ ਹੁੰਦਾ ਸਾਰੇ ਘਰ ਦੇ ਵਿੱਚ, ਕੋਲੇ ਖੜ ਖੜ ਕੇ ਧਿਆਨ ਨਾਲ ਕਰੰਟ ਹੁੰਦੇ ਨਾ।
ਕਮੈਂਟ ਵਿੱਚ ਦੱਸਿਓ ਵੀ ਕਿਵੇਂ ਥੱਲੀਆਂ ਨੇ ਪਾਥੀਆਂ ਮੈਂ,
ਇਹ ਤੇ ਹੁਣ ਤੂੰ ਐਂ ਦੇਖ ਮੀਂਹ ਆ ਗਿਆ, ਆ ਗਈ ਦੇਖ ਦੇਖ।
ਤੇ ਡੈਡੀ ਦੇ ਬਰਾਬਰ ਨੂੰ ਕਰਦੇ ਆ। ਮੰਮੀ ਦੇਖੀ ਡੈਡੀ ਦੇ ਬਰਾਬਰ ਨੂੰ ਲੱਗਾ ਪਾ ਬਾਅਦ ਚ ਕਿੰਨੀ
ਸਾਉਣ ਭਾਦੋਂ ਦੇ ਵਿੱਚ ਦੇਖੀ ਤਾਂ ਹੀ ਚੜਿਆ ਰਿਹਾ ਕਰੂ ਹੁਣ ਇਹ ਸਾਉਣ ਭਾਦੋਂ ਥਾਂ।
ਇਹ ਪਤੰਗ ਵਾਂਗੂ
ਕਿਉਂ ਜਦੋਂ ਮਾੜਾ ਜਿਹਾ ਮੀਂਹ ਆ ਕੇ ਹਟਿਆ ਘਟਿਆ ਕਰੂਗਾ, ਉਹਦੀ ਆਪਣਾ ਸਲਾਬਾ ਹੋ ਜਾ ਕਰੂ।
ਮਿੱਟੀ ਆਖਿਆ ਡੈਡੀ ਨੂੰ ਕੋਠੇ ਮਿੱਟੀ ਪਵਾਉਣ ਵਾਲੀ ਹੈ, ਇੰਨਾ ਮਿੱਟੀ ਪਵਾਉਂਦਾ ਕੱਲਾ ਕੰਮ ਤੇ ਜਾਈ ਜਾਊ ਜੀ। ਕਹਿੰਦਾ ਡੈਡੀ ਮਿੱਟੀ ਪਵਾ ਦੇ,
ਮਿੱਟੀ ਉਹ ਤਲੀ ਦੇਵਾਂਗੇ ਤਲੀ ਪਾਂਡੋ ਦੀ।
ਕੀ ਦੇਂਗਾ ਨਾ ਉਹ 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 ਕਰਾ ਦੇ ਫਿਰ, ਫਿਰ ਉਹ ਕਰਵਾ ਦੇ ਫਿਰ, ਨਾ ਉਹ ਕਰਵਾਉਣਾ।
ਐ ਨਹੀਂ ਫੇਰਦੇ ਹੁੰਦੇ ਪਹਿਲਾਂ ਮੁੜੀਆਂ ਐ ਫਿਰ ਮਿੱਟੀ ਲਿਆਵਾਂਗੇ ਉਹ ਐ ਤਾਂ ਵਜਨ ਬਾਹਲਾ ਹੋ ਜੂ ਮਿੱਟੀ।
ਉਹ ਸੀ ਰੇੜੂਆ, ਉਹ ਸੀ ਆ ਮੱਖਣ ਦੇ, ਉਹ ਦੇਖ ਯਾਰ, ਉਹ ਸੀ ਵਿਚਾਲੇ ਦੋਨੇ ਚਵਾਰਿਆਂ ਦੇ ਵਿਚਾਲੇ ਨੇ।
ਕਿੱਥੇ? ਕਿਹੜੇ
ਉਹ ਦੇ ਉਂਗਲ ਦੀ ਸੇਧ ਨੂੰ
ਲੈ ਉਂਗਲ ਤੇ ਇੱਧਰ।
ਉਹ ਟੈਂਕੀ ਨਹੀਂ ਦੀ, ਉਹ ਸੀ ਯਾਰ।
ਆਹ ਦੇਖੋ ਜੀ, ਕੁਛ ਕੁ ਪਾਥੀਆਂ ਆਪਣੇ ਇੱਥੇ ਇਹ 'ਚ ਪਈਆਂ ਨੇ, ਚਵਾਰੇ 'ਚ ਕੀ ਹੈ, ਪਰਛੱਤੀ 'ਚ, ਪਰਛੱਤੀ ਕੀ ਹੈ, ਚਵਾਰੇ 'ਚ ਪਈਆਂ ਜੀ। ਕੁਛ ਕੁ ਆਪਣੇ ਬਾਹਰ ਪਈਆਂ ਨੇ ਹਾਲੇ, ਕੁਛ ਕੁ ਆਪਾਂ ਬਾਹਰ ਪੱਥੀ ਨੇ, ਤੁਹਾਨੂੰ ਪਤਾ ਹੀ ਹੈ ਜਿਹੜੀਆਂ ਆਪਾਂ ਬਾਹਰਲੇ ਘਰ ਦੇ ਵਿੱਚ ਹੀ ਪੱਥਦੇ ਹੁੰਦੇ ਆ। ਤੇ ਹੁਣ ਕਹਿ ਦੇਖਦੇ ਆ ਕਿਹੜੇ ਕਿਹੜੇ ਕੰਮ ਰਹਿੰਦੇ ਆਪਣੇ, ਉਹ ਕਰਦੇ ਆ।
ਹਜੇ ਅਰਮਾਨ ਬਹੁਤ ਕੰਮ ਰਹਿੰਦੇ ਆ, ਨਾਲ ਨਾਲ ਦਿਖਾਉਂਦੇ ਰਹਾਂਗੇ।
ਹੈਂ,
ਦੁੱਧ ਗਰਮ ਕਰਕੇ ਰੱਖਤਾ, ਹਜੇ ਤਾਂ ਗਾਹ ਬਹੁਤ ਪੈ ਰਿਹਾ, ਸਾਰੀ ਸੈਟਿੰਗ ਕਰਨੀ ਰਸੋਈ ਦੇ ਤਾਂ ਬਹੁਤ ਕੰਮ ਆ, ਸਾਰਾ ਦਿਨ ਸਾਰਾ ਦਿਨ ਲੱਗੂ।
ਠੀਕ ਹੈ, ਮੈਂ ਮੱਝਾਂ ਨਵਾਦਾ।
ਦੇਖੀ ਆਹ ਦੇਖ, ਇਹਨਾਂ ਲੱਲਾ ਆਪਾਂ ਬੜਾ ਮੰਗਾਇਆ, ਇੱਥੇ ਪੰਗਾ ਰਸੋਈ ਚ ਪਏ ਡੱਬੇ ਹਜੇ ਉੱਥੇ ਪਏ ਉੱਥੇ ਪਏ, ਸਾਰਾ ਕੁਛ ਚੱਕਣਾ ਪਊਗਾ ਜੀ ਆਪਾਂ ਨੂੰ।
ਉਹ ਤਾਂ ਹੈ।
ਹਜੇ ਤਾਂ ਹਜੇ ਤਾਂ ਆਪਾਂ ਨੂੰ ਸਾਹ ਨਹੀਂ ਲੈਣਾ, ਆਪਾਂ ਆਪਾਂ ਲੱਗੇ ਰਹਿਣਾ, ਫੇਰ ਕੰਮ ਨਿਬੜੂਗਾ।
ਹਾਂ ਠੀਕ ਆ। ਆਹ ਦੇਖੋ ਹਲੇ ਇਹਨਾਂ ਨੂੰ ਸੈਟਲ ਕਰਨ ਵਾਲਾ ਕਿੰਨਾ ਗਾਹ ਪੈ ਰਿਹਾ ਇੱਧਰ ਵੀ।
ਪਹਿਲਾਂ ਮੈਂ ਮੱਝਾਂ ਨੂੰ ਬਾਹਰ ਕੱਢਿਆ ਹੋਇਆ, ਮੈਂ ਆ ਕੇ ਹਨਾ
ਨਮਾਉਣਾ ਨਹੀਂ ਨਹੀਂ ਕਹੀ ਨਮਾਉਣੀਆਂ ਨੇ।
ਹਾਂ ਨਵਾ ਕੇ ਕੱਢਣੀ ਹੈ,
ਨਮਾ ਕੇ ਕੱਢੂ ਮੇਰੀ ਭਾਗੋ ਰਾਣੀ ਨੂੰ, ਨਹੀਂ ਮੇਰੀ ਭਾਗੋ ਰਾਣੀ ਨੂੰ ਨਮਾ ਕੇ ਕੱਢੂ ਮੈਂ, ਦੇਖੋ।
ਨਵਾਉਣੀ ਆਈ ਆ।
ਹਾਂ ਹਾਂ, ਓ ਓ ਮੋਟੀ ਹੋਇਆ ਦੇਖੋ ਜੀ ਕਿਵੇਂ ਹੱਡਦੀ ਤੇ ਦੇਖਿਓ ਜੀ, ਆਹ ਦੇਖੋ ਹੱਡ। ਜਿੰਨਾਂ ਤੋਂ ਲੈਂਦੇ ਸੀ ਉਹ ਕਹਿੰਦੇ ਬਈ ਇਸ ਤਾਂ ਆਪਦੀ ਮੱਝ ਨਹੀਂ ਪਛਾਣ ਸਕਦੇ। ਉਹ ਤਾਂ ਜਮਾ ਤੁਸੀਂ ਦੇਖੀ ਹੋਊਗੀ,
ਉਹਨਾਂ ਨੇ ਦੇਖੀ ਹੋਣੀ ਆ ਮਾਂ ਬਾਹਰ ਖੜੀ, ਉਹ ਕਹਿੰਦੇ ਲੈ ਮਾਂ ਮੱਝ ਤਾਂ ਪਲਾਂਟ ਨਹੀਂ ਹੁੰਦੀ।
ਕਹਿੰਦੇ ਮੱਝ ਦਾ ਸਿਆਣ ਚ ਨਹੀਂ ਆ ਰਹੀ ਸਾਡੇ। ਤੇ ਬਾਕੀ ਇਹਨਾਂ ਨੂੰ ਨਮਾ ਦਈਏ ਮਿੱਤਰੋ। ਮੰਮੀ ਮੈਨੂੰ ਹੁਣ ਗੋਹਾ ਪਾ ਕੇ ਦਿੰਦੀ ਆ, ਫਿਰ ਮੈਂ ਗੋਹਾ ਸੁੱਟ ਕੇ ਆਉਣਾ ਜੀ ਹੁਣ, ਤੇ ਫਿਰ ਆਪਾਂ ਇਹਨਾਂ ਨੂੰ ਨਵਾਵਾਂਗੇ ਨਾਲ ਨਾਲ।
ਬਾਜਾ ਪਿਆ
ਦੇਖੀ ਜਾਇਓ ਤੁਸੀਂ ਸਾਰਿਆਂ ਨੇ। ਇਹਨੂੰ ਤੈਨੂੰ ਵੀ ਨਵਾਉ, ਦੇਖੀ ਚੱਲ ਤੂੰ ਤਾਂ ਓਏ। ਤੇ ਇਹਨੂੰ ਵੀ ਆਪਾਂ ਨਵਾਵਾਂਗੇ।
ਇਹਨੂੰ ਨਹੀਂ ਨਵਾਉਣਾ, ਮੈਕਸ ਨੂੰ ਥੋੜਾ ਨਵਾਉਣਾ, ਬਿਮਾਰ ਕਰ ਦੇਣਾ ਤੈਨੂੰ।
ਓਏ ਝਾੜ ਕਰਦਾ, ਝਾੜ ਕਰਦਾ।
ਇਹਨੂੰ ਨਹੀਂ ਨਵਾਉਣਾ,
ਤੇ ਦੇਖੋ ਜੀ ਹੁਣ ਆਪਾਂ ਕਰਾਂਗੇ ਗੋਹਾ ਸੁੱਟ ਕੇ ਆਉਣਾ। ਮੰਮੀ ਮੈਨੂੰ ਗੋਹਾ ਭਰ ਕੇ ਦੇ ਰਹੀ ਹੈ। ਹੋਰ ਕਿੰਨਾ ਕਿ ਮੰਮੀ?
ਬਸ ਇੱਕ ਬੱਠਲ ਹੋਰ ਹੋਊਗਾ ਬਸ, ਹੋਰ ਤਾਂ ਹੈ ਨਹੀਂ।
ਬਸ ਠੀਕ ਹੈ, ਪਾ ਦੋ ਫਿਰ, ਇਹ ਸੁੱਟੇ ਹੋਣੇ ਆਪਾਂ।
ਅੱਜ ਨਹੀਂ ਪੱਕਦੀ ਹੈਗੀ ਮੈਂ ਚੰਗਾ ਕਰੜਾ ਵਾਲਾ ਹੁੰਦਾ, ਪਾਣੀ ਪਾ ਕੇ ਜੇ ਪੱਥਣਾ ਪੈਂਦਾ ਯਾਰ।
ਕਿਉਂ ਪਾ ਲਿਆ ਕਰ ਫਿਰ ਪਾਣੀ। ਲੋਕ ਉਹਦੇ ਉਹਦੇ ਕਹਿੰਦੀ ਪਾਣੀ ਪਾਏ ਤੇ ਫਿਰ।
ਹਾਂ ਮੁਰਚੇ ਦੁਖਣ ਲੱਗ ਗਏ ਮੇਰੇ ਕੱਲ ਇੱਥੋਂ।
ਖਾਣਾ ਹੀ।
ਇੱਧਰ ਆਪਾਂ ਮੱਝਾਂ ਸਾਰੀਆਂ ਬੌਕਰ ਮਾਰ ਰਹੀ ਆ ਤੇ ਇੱਧਰ ਆਪਾਂ ਸਾਰੀਆਂ ਮੱਝਾਂ ਬੰਨਤੀਆਂ ਜੀ। ਦੇਖੋ, ਇੱਧਰ ਆਪਾਂ ਕੱਟੀ ਬੰਨੀ ਪਈ ਆ, ਤੇਲ ਤੂਲ ਲਾ ਕੇ ਐ ਖੜਾਤੀਆਂ, ਹੁਣ ਆਪੇ ਹੱਥਾਂ ਦਾ ਖੜੀਆਂ ਰਹਿਣੀਆਂ। ਤੇ ਇੱਧਰ ਮੈਚ ਚੱਲ ਰਿਹਾ ਜੀ ਲੱਖੇ ਵੀਰ ਦੇ, ਦੇਖੋ ਆਪਣੇ ਇੱਧਰ ਬੱਚਿਆਂ ਨਾਲ ਖੇਡ ਰਿਹਾ ਲੱਖਾ ਸਿੰਘ ਮਾਨ। ਉੱਤੇ ਬੱਚਿਆਂ ਤੋਂ ਆਊਟ ਹੋ ਰਿਹਾ ਲੱਖਾ ਸਿੰਘ।
ਇਧਰ ਕੀਪਰ ਮੈਂ ਉਹਦੇ ਕਰ ਸਾਈਕਲ
ਸਾਈਕਲ ਆਏ ਕੀਪਿੰਗ ਹੈ ਇੱਧਰ।
ਓਏ ਆ ਰੇ ਬਈ।
ਖੜ ਜਾ।
ਉਹ ਸਾਈਕਲ ਕੋਲੇ ਮਾਮਾ ਬਾਹਰਲੇ ਪਾਸੇ ਪੰਜਾਬੀ ਹੋਰ ਕਿਹੜੀ ਆ
ਪਾਰਕ ਵਿੱਚ ਰੌਣਕਾਂ ਲੱਗੀਆਂ ਪਈਆਂ ਮਿੱਤਰੋ, ਦੇਖੋ ਜੀ। ਤੇ ਆਪਾਂ ਸਾਰੀਆਂ ਮੱਝਾਂ ਬੰਨਤੀਆਂ ਜੀ ਉਧਰ। ਅੱਜ ਡਿਊਟੀ ਤੋਂ ਫ੍ਰੀ ਸੀ, ਡਿਊਟੀ ਤੋਂ ਫ੍ਰੀ ਸੀ ਬਾਈ ਅੱਜ। ਇਹ ਦੇਖ ਦੇਖ ਲੱਗ ਜੂ ਪਤਾ ਬਾਈ ਦਾ ਵੀ।
ਇਹ ਡੈਡ ਬਾਡਾ ਪਾਉਂਦਾ ਯਾਰ, ਡੈਡ ਬਾਲ ਆ ਜਮਾ।
ਟੱਪਾ ਬਾਲ ਹੋ ਰਹੀ ਹੈ ਇਹ।
ਅਰਮਾਨ।
ਹੂੰ।
ਮੋਟੇ ਨੂੰ ਵਲੌਗਰ ਬਣਾ ਰੱਖਿਆ, ਮੋਟੇ ਜਿਹੇ ਨੂੰ।
ਇਹਨੂੰ ਇਹਨੂੰ
ਇਹਨੂੰ ਬੋਲਣਾ।
ਦੇਖੋ ਜੀ, ਵਾਹ ਜੀ ਵਾਹ, ਖਿਡਾਰੀ ਪੂਰੇ ਉਹ ਹੋ ਰਹੇ ਨੇ। ਰੌਣਕਾਂ ਲੱਗੀਆਂ ਪਈਆਂ ਜੀ ਪਾਰਕ ਦੇ ਵਿੱਚ ਅੱਜ ਆਪਣੀਆਂ। ਦੇਖੋ ਜੀ ਮਿੱਤਰੋ, ਇਹਨਾਂ ਨੂੰ ਮੈਂ ਬਾਲ ਇੱਧਰ ਡੇਗੀ ਪਈ ਹੈ ਇਹਨਾਂ ਨੇ ਪਾਣੀ ਦੇ ਵਿੱਚ, ਹੁਣ ਕੱਢ ਨਹੀਂ ਰਿਹਾ, ਕੱਢ ਲਾ। ਇੱਧਰ ਪਾਣੀ ਖੜਾ ਚਾਰ ਸਪੇਰ, ਇੱਥੇ ਔਖਾ ਹੋ ਰਿਹਾ ਹੈਗਾ। ਉਹਨੂੰ ਕੱਢ ਲੈ, ਕੱਢ ਲੈ, ਬਹੁਤ ਸਿਆਣਾ, ਬਹੁਤ ਸਿਆਣਾ। ਛੇਤੀ ਛੱਡ ਦੇ ਇਹਨੂੰ, ਆਊਟ ਕਰ ਦਾਂਗੇ ਉੱਥੇ ਵਿਕਟਾਂ ਤੇ। ਇੱਧਰ ਛੇਤੀ ਮਾਰ, ਵਿਕਟਾਂ ਤੇ ਆਊਟ ਕਰੂ ਇਹਨੂੰ। ਐ ਇਹ ਗੋਲੂ ਸਿਆ ਹੋ ਜਾ ਤਿਆਰ ਤੂੰ, ਇਹਨੂੰ ਆਊਟ ਕਰਨਾ ਜੀ ਅੱਜ ਆਪਾਂ, ਆਊਟ ਕਰਕੇ ਰਹਿਣਾਗਾ, ਠੀਕ ਹੈ? ਤੇ ਜਾਂ ਇਹਦਾ ਕੈਚ ਕਰਨਾ ਜਾਂ ਇਹਨੂੰ ਆਪਾਂ ਊਂ ਆਊਟ ਕਰਨਾ। ਲੈ ਆਹ ਦੇਖੋ ਜੀ, ਆਊਟ ਜੀ।
ਆਹ ਦੇਖੋ ਜੀ, ਨਿਸ਼ਾਨਾ ਪਿਆ।
ਬਾਈ ਜੀ ਨਿਸ਼ਾਨ ਆ ਗਿਆ। ਬਾਈ ਜੀ ਨਿਸ਼ਾਨ ਪੁਰਾਣਾ।
ਗਿੱਲੀ ਹੈ। ਪੁਰਾਣਾ ਕਿਉਂ ਇਹ? ਹੁਣ ਤਾਂ ਮੈਂ ਮਾਰਤੇਗਾ।
ਬਾਈ ਜੀ ਨਵਾਂ ਆ ਪਿਆ ਜਰਾ।
ਆ ਇੱਥੋਂ ਆਏ ਬਚ ਕੇ ਗਈ ਐ।
ਬਾਈ ਜੀ ਨੂੰ ਪਤਾ ਨਹੀਂ ਆਪੀ ਬਾਈ।
ਮੈਂ ਇਹਨਾਂ ਨੂੰ ਬੁਲਾਉਣਾ, ਖੜ ਜਾ ਖੜ ਜਾ।
ਬਾਈ ਜੀ ਬਾਈ।
ਓਏ ਉਰੇ ਆਈ ਓਏ ਬਾਈ, ਆਊਟ ਆ ਗੋਲੂ ਤੂੰ ਹੁਣ। ਚੱਲ ਦੁਬਾਰੇ ਮਾਰਦਾ ਫਿਰ, ਖੜ ਜਾ। ਚੱਲ ਜਵਾਕ ਆ ਹੁਣ। ਕਿਹਦੀ ਬਾਲ ਆ? ਮੈਨੂੰ ਕੀ ਪਤਾ ਤੇਰੀ ਕਹੇ ਜੀ ਹੈ, ਕਿਹੜੀ ਬਾਲ ਹੈ। ਮੈਂ ਤਾਂ ਹੁਣ ਆਇਆਗਾ, ਪਹਿਲਾਂ ਮੈਂ ਮੈਨੂੰ ਕੀ ਪਤਾ, ਮੈਂ ਘਰੇ ਸੀ। ਠੀਕ ਆ, ਲੈ ਦੇਖੋ ਜੀ ਦੁਬਾਰੇ ਹੁਣ। ਇਹ ਭੈੜੀਆਂ ਮਾਰਦਾ ਈ ਗੋਲੂ ਛੱਕੇ ਤਾਂ। ਚੰਬਲ ਦਾ ਦੇਖੋ, ਚੰਬਲ ਦਾ ਉੱਥੇ ਆ ਕੇ। ਇਹ ਜਾਏਗੀ ਜਾਏਗੀ। ਚੱਕੋ ਮਿੱਤਰੋ, ਹੁਣ ਆਪਾਂ ਇਹਨੂੰ ਆਊਟ ਕਰਕੇ ਰਹਿਣਾ। ਸੱਚੇ ਪਾਤਸ਼ਾਹ ਕਰ ਕਿਰਪਾ ਆਪਣੇ ਤੇ। ਹੁਣ ਆਪਾਂ ਆਊਟ ਕਰਨਾ ਜੀ ਇਹਨੂੰ, ਠੀਕ ਹੈ? ਹੋ ਜਾਓ ਤਿਆਰ ਹੁਣ, ਪੱਕਾ ਆਊਟ ਆਏ ਕਿਉਂ ਓਏ? ਜੈ ਬਾਬਾ ਮਿੱਟੀ ਖਾਣੇ ਆਏ, ਮੇਰਾ ਮਿੱਟੀ ਖਾਣਾ ਬਾਬਾ ਜੀ, ਪਤਾ ਨਹੀਂ ਕਿਹੜਾ ਬਾਬਾ ਮਿੱਟੀ ਖਾਣਾ, ਉਹੀ ਨਾਂ ਲਈ ਨਾ ਰੜਾ ਆਊਟ ਹੋ ਜਾਂਦਾ ਬੰਦਾ। ਏ ਆਊਟ ਤਾਂ ਹੋਏਗਾ ਤੂੰ, ਛੇਤੀ ਹੋਏਗਾ, ਦੇਖੀ ਚੱਲ। ਆਊਟ ਤਾਂ ਇਹਨੂੰ ਆਪਾਂ ਛੇਤੀ ਕਰਨਾ। ਕਿਉਂ ਮੇਰੀ ਮਿੱਟੀ ਨਹੀਂ ਹੋਣੀ? ਬੋਲਣਾ ਪਾਈ ਜਾਈ। ਇਧਰੋਂ ਇਧਰੋਂ ਵਿਕਟਾਂ ਨੂੰ ਛੱਡ। ਉਹ ਦੇਖੋ ਵਿਕਟਾਂ ਦੇਖਿਓ, ਉਹ ਵੱਜੀ ਜੀ। ਕਿਉਂ, ਕਿਵੇਂ ਲੱਗਿਆ ਹੈਡ ਸ਼ਾਟ? ਤੂੰ ਆਊਟ ਕਿਉਂ ਨਹੀਂ ਹੁੰਦਾ?
ਚਲੋ ਇਹ ਕਰਨ ਲੱਗ ਰਹੀ ਆ ਬਈ ਬੈਟਿੰਗ। ਨਿਰਵਾਨ ਦੀ ਕੀ ਆ ਬੈਟਿੰਗ। ਇਧਰ ਆਉਂਦੀ ਹੈ ਬਾਲ, ਗੋਲੂ ਮਾਰਦਾ। ਹੁਣ ਨਿਰਵਾਨ ਨੇ ਮਾਰਿਆ ਛੱਕਾ, ਹੋ ਗਈ ਜੀ। ਤੇ ਆਉ ਆ ਗਏ ਬੌਲਰ, ਆ ਚੱਕਾ ਕਰਤੀ ਨੇ ਬੈਟਿੰਗ, ਬਾਲ ਆਉ ਗਈ। ਹੁਣ ਇਹਦੇ ਆਉਂਦੇ ਆ ਚੱਕ ਕੇ।
ਜ਼ੂਮ ਕਰਕੇ ਦਿਖਾ ਕਰ, ਜ਼ੂਮ ਕਰ ਮੂੰਹ ਨੂੰ। ਦੇਖੋ ਜੀ ਮਿੱਤਰੋ, ਬਾਲ ਕਹਿ ਬਾਲ ਜਾਂਦੀ ਆ, ਉਹ ਦੇਖੋ ਜੀ। ਪਰੇ ਹੋ ਜਾ, ਤੇਰੇ ਵੀ ਮਾਰੂੰਗਾ ਪਰੇ।
ਦੇਖੋ ਜੀ ਮਿੱਤਰੋ, ਬਾਲ ਆਉ ਜਾਂਦੀ, ਬਾਲ ਆਉ ਜਾਂਦੀ ਮੈਨੂੰ
ਵਾਹ ਜੀ ਵਾਹ ਮਿੱਤਰੋ,
ਆਉਂਦਾ ਹੀ ਚੱਕ ਕੇ ਬਾਲ
ਬਾਲ ਉਧਰ ਇੰਨੀ ਦੂਰ ਮਾਰੀ, ਦੇਖੋ ਜੀ।
ਤੇ ਇੰਨੀ ਦੂਰ ਮਾਰੀ ਹੈਗੀ, ਦੋ ਤਿੰਨ ਫੁੱਟ ਦੀ ਦੇਰੀ ਤੇ ਆ। ਬਈ ਗਾਪਣਾ ਮਾਰੋ ਇਹਨੇ ਗਾਪੀ। ਆ ਦੇਖੋ ਕਰਦੀ ਬੈਟਿੰਗ ਨੇ, ਛੱਡ ਦੇ। ਆ ਮਾਰਾ ਛੱਕਾ, ਬਾਲ ਆਉ ਜਾਂਦੀ, ਉਰੇ ਆਈ, ਇੱਧਰ ਆ ਗਈ। ਆ ਇਹਨੇ ਚੱਕੀਆ ਆ ਲੈ, ਐਵੇਂ ਕਰਦਾ ਅਰਮਾਨ ਸਿੰਘ ਪੂਰੇ ਕੰਫੀਡੈਂਸ ਚ। ਆਉ ਜਾਂਦੀ ਬਾਲ ਵੀ, ਆਓ ਗੋਲੂ ਸਿੰਘ ਚੱਕਣ ਨੂੰ ਜਾਂਦਾ।
ਉਹ ਜੋ ਤਾਂ ਆਪਾਂ ਨੂੰ ਪਿੱਛੇ ਬੁਲਾਉਂਦਾ। ਆਹ ਦੇਖੋ, ਰਮਾਨ ਸਿੰਘ ਪੂਰੇ ਕੌਨਫੀਡੈਂਸ ਚ ਹੈ। ਆ ਗੋਲੂ ਸਿੰਘ ਫੜਨ ਜਾ ਰਿਹਾ ਹੈ। ਆ ਗਈ ਜੀ। ਹਾਂ ਹਾਂ ਹਾਂ, ਉਹ ਮਾਰਾ ਛੱਕਾ ਇਹਨੇ। ਦੇਖਣ ਚ ਮਿੱਤਰੋ ਇਹਨੇ ਛੱਕਾ ਜਿਹਾ ਤਾਂ ਮਾਰਿਆ, ਪਰ ਇਹਨੇ ਕੱਚਾ ਜਿਹਾ ਕਰਤਾ ਕੰਮ। ਦੇਖੋ, ਹੋ ਗਈ ਬਾਲ ਬਈ। ਜੂਮ ਲੈ ਲੈ ਬਾਲ how ਪਈ ਜੀ। ਗੋਲੂ ਸਿੰਘ ਚੱਕਣ ਨੂੰ ਭੱਜ ਗਿਆ, ਹੱਥ ਹੀ ਮਾਰਦਾ।
ਇੱਧਰ ਮਾਰੋ,
ਉਹ ਕੰਡਿਆਂ ਦੇ ਵਿੱਚ ਨਹੀਂ ਨਿਕਲ ਗਈ ਹੈ ਜੀ ਬਾਲ।
ਜਿੱਧਰ ਬਾਲ ਜਾਊ ਉਧਰ ਹੀ ਤੂੰ ਕੈਮਰਾ ਕਰਨਾ। ਚੱਲ ਹੁਣ ਉਹਦੇ ਮੰਨੀ ਉਹ ਜਾਂਦੀ ਕਹਿੰਦੇ ਮਿੱਤਰੋ ਬਾਲ।
ਉਹ ਜਾਂਦੀ ਕਹਿੰਦੇ ਮਿੱਤਰੋ ਬਾਲ।
ਤੇ ਬਸ ਇਹੀ ਜ਼ਿੰਦਗੀ ਹੈ ਜੀ, ਇਹੀ ਯਾਦਾਂ ਰਹਿਣਗੀਆਂ ਬਲੌਗ ਦੇ ਵਿੱਚ ਕਹਿੰਦੇ।
ਵੱਡੇ ਹੋ ਕੇ ਤਾਂ ਸਾਰਿਆਂ ਨੂੰ ਭੁੱਲ ਹੀ ਜਾਣਾ। ਹੁਣ ਜਿਹੜੀਆਂ ਮੌਜ ਮਸਤੀ ਹੁੰਦੀਆਂ ਕਰੋ। ਹੋ ਗਈ ਬਾਲ ਬਈ, ਰਾ ਚੱਕ ਕੇ ਲਿਆਓ ਵੀ।
ਮਿੱਤਰੋ ਆਪਣੇ ਬਲੌਗ ਹੁਣ ਇਹ ਬਣਾਉਣਗੇ ਜਵਾਕ ਆਪਣੇ ਆਪਣੇ ਭਰਾ ਛੋਟੇ। ਤੇ ਪਹਿਲਾਂ ਉਹ ਬਾਣੀ ਬਣਾਈ ਜਾਂਦਾ ਸੀਗਾ ਨਮਨਦੀਪ ਸਿੰਘ ਕੁਮਾਰ, ਹੁਣ ਆ ਗੋਲੂ ਕੁਮਾਰ ਬਣਾਊਗਾ।
ਓਏ ਕਮਾਲ
ਸਿੰਘ ਸਿੰਘ ਜਿੱਧਰ ਬਾਲ ਜਾਊ ਉਧਰ ਹੀ ਕੈਮਰੇ ਨੂੰ ਉਧਰ ਰੋਟੇਟ ਕਰਨਾ। ਹੁਣ ਬਾਰੀਆਂ ਬਾਲ ਪਾਉਣ ਲੱਗਿਆ ਮਿੱਤਰੋ,
ਆ ਨਮਨ ਸਿੰਘ ਬਾਲ ਪਾਉਣ ਲੱਗਾ ਵੀਰੇ। ਅਰੇ ਮਾ ਵੀਰੋ, ਡੈਡ ਬਾਲ ਕਰਤੀ ਨਮਨ ਸਿੰਘ ਨੇ।
ਬਾਲ ਤਾਂ ਹੋਰ ਕੀਤੀ ਜਾਂਦੀ ਹੈ ਓਏ। ਸਿੱਧੀ ਪਾ ਓਏ ਬਾਲ, ਸਿੱਧੀ ਪਾ ਬਾਲ, ਟੇਢੀ ਪਈ ਜਾਂਦਾ, ਟੇਢੀ ਬਾਲ ਪਈ ਜਾਂਦਾ ਫੇਰ ਕਹਿ ਓਏ
ਦੇਖੋ ਵੀਰੋ, ਟੇਢੀ ਬਾਲ ਪਾਉਂਦਾ ਵੀਰ ਨਮਨ ਸਿੰਘ।
ਤੂੰ ਵੀ ਦੇਖ ਰਹੇ ਆਪਾਂ ਨੂੰ। ਹਾਂ ਹਾਂ ਐ ਆ ਵੱਜੀ ਨਹੀਂ।
ਦੁਬਾਰਾ ਤੋਂ ਮਾਨ ਸਿੰਘ ਦਾ ਬਾਲ ਵੱਜੀ ਨਹੀਂ ਵੀਰੋ।
ਲੈ ਬਈ ਓਏ
ਹੁਣ
ਲੱਕੜ ਦਾ ਬੈਗ ਲੈ ਕੇ ਆਇਆ ਨਾ, ਉਹ ਟੁੱਟ ਜਾਂਦੇ ਤਾਂ
ਦੁਬਾਰਾ ਤੋਂ ਬਾਲ ਪਾਉਣ ਲੱਗੇ ਆਪਣੇ ਨਮਨ।
ਐ ਗੋਲੂ ਓਏ ਲੱਕੜ ਦਾ ਐ ਨਹੀਂਗਾ।
ਹਾਂ, ਲੱਕੜ ਦੇ ਯਾਰ ਪਿਆ ਤਾਂ ਟੁੱਟਣ ਵਾਲਾ ਉਹ ਵੀ। ਆ ਮਾਰਿਆ ਅਰਮਾਨ ਸਿੰਘ ਨੇ ਸਿੱਕਾ, ਦੇਖ ਲਓ ਵੀਰੋ।
ਜ਼ੂਮ ਕਰਦੇ, ਜਿੱਧਰ ਬਾਲ ਜਾਂਦੀ ਹੈ ਇੱਧਰ ਆ ਬਾਲ, ਉੱਧਰ ਆ।
ਆ ਮਾਰੀ ਇਹਨਾਂ ਨੇ ਬਾਲ ਆ ਉਹਦਾ ਨਾਲ।
ਜ਼ੂਮ ਚੱਕ ਦੇ, ਜ਼ੂਮ ਚੱਕ ਦੇ।
ਆ ਮਾਰੀ
ਆ ਕਿੱਧਰ ਮਾਰੀ ਨਾ
ਬਾਲ ਗਲਤ ਮਰੀ ਜਾਂਦਾ ਨਮਣਾ ਵੀ।
ਚੱਕ ਬਈ ਓਏ। ਕਹਿ ਅਰਮਾਨ ਪੂਰਾ ਅੱਧਾ ਘੰਟਾ ਹੋ ਗਿਆ ਆਊਟ ਨਹੀਂ ਹੋ ਰਿਹਾ।
ਹਰਮਾਨ ਪੂਰਾ ਅ- ਅੱਧਾ ਘੰਟਾ ਹੋ ਗਿਆ ਵੀਰੋ, ਚੱਲੀ ਜਾਂਦੀ ਰੂਹ ਤੱਕ ਨਹੀਂ ਆਉਣ ਲੱਗਿਆ ਆਪਣਾ।
ਚੱਕੋ
ਹਰਮਾਨ ਸਿੰਘ ਫਿਰ ਮਰੀ ਨੇੜੇ।
ਫੇਰ ਵੀ ਟੇਢੀ ਵਿੰਗੀ ਮਰੀ ਜਾਂਦਾ ਹੈ।
ਹਾਂ, ਹਰਮਾਨ ਤੋਂ ਆਪਣੇ ਵੀਰ ਤੋਂ ਸਿੱਕਾ ਨਹੀਂ ਲੱਗ ਰਿਹਾ ਇਹਦੀ ਵਾਰ। ਹਰਮਾਨ ਵੀਰ ਸਿੱਕਾ ਲਾ,
ਚਲੋ ਫਿਰ ਆਪਾਂ ਘਰੇ ਆ ਕੇ ਮਿਲਦੇ ਆ।
ਫਿਰ ਆਪਾਂ ਘਰੇ ਆ ਕੇ ਮਿਲਦੇ ਆ।
ਇੰਨਾ ਕਾ thank you support ਕਰ।
ਆ ਮਾਰਿਆ ਵੀਰ ਸਿੱਕੇ ਦੇਖੋ ਵੀਰੋ, ਆਪਣਾ ਜਾਨੀ ਵੀਰ ਸਾਡੀ ਮਦਦ ਕਰ ਰਿਹਾ ਹੈ ਵੀਰੋ, ਜਾਨੀ ਵੀਰ ਸਾਡਾ। ਜਾਨੀ ਬਾਏ ਕਰਦੇ ਸਾਰਿਆਂ ਨੂੰ ਬਾਏ। ਅਰੇ ਜਾਨੀ ਜੀ ਸਾਨੂੰ ਕਰਤੀ ਬਾਏ। ਉਹ ਜਾਨੀ ਕਾਲੀ ਹੱਟੀ ਵਾਦਾ। ਆਪਣਾ ਨਮਨ ਸਿੰਘ ਨੇ ਮਾਰੀ ਬਾਲ ਤੇ ਰਮਾਨ ਸਿੰਘ ਨੇ ਥੋੜੀ ਮਾਰੀ ਤੇ ਹੌਲੀ ਬਾਲ। ਰਮਾਨ ਸਿੰਘ ਨੂੰ ਸਾਰੇ ਕਹੋ ਬਹੁਤ ਤੇਜ਼ ਮਾਰੇ।
ਚਲੋ ਮਿੱਤਰੋ, ਆਪਾਂ ਇੱਥੇ ਬੱਚਿਆਂ ਨਾਲ ਆਪਣੇ ਭਰਾਵਾਂ ਦੇ ਨਾਲ ਇੰਜੋਏ ਕਰੀ ਜਾਂਦੇ ਆ। ਤੇ ਬਾਗਲ ਸਾਡੇ ਬਾਲ 'ਚ ਆ ਕੇ ਡਿੱਗ ਪਈ ਜੀ, ਤੇ ਹੁਣ ਉਹ ਚੱਕਣ ਗਿਆ ਗਾ ਆਪਣਾ ਨਮਨ। ਤੇ ਗੋਲੂ ਆਪਣਾ ਬਲੌਗ ਬਣਾ ਰਿਹਾ ਸੀਗਾ ਜੀ, ਬੋਰਾ ਘੈਂਟ ਬਣਾਉਂਦਾ ਬਲੌਗ ਇਹ। ਕੀ ਕਹਿਣਾ, ਕੀ ਕੀ ਕਰਨਾ?
ਨਹੀਂ ਅੜੇ
ਆਹ ਦੇਖੋ ਜੀ, ਆ ਇੱਧਰ ਆਪਣੇ ਮੱਝਾਂ।
ਮੈਕਸ ਦਿਖਾ ਰਹੇ ਨੇ ਮੈਕਸ। ਮੈਕਸ ਦੇਖੋ ਵੀ ਉਹ ਹੁਣ ਬਾਲ ਪਾਉਣ ਜਾ ਰਿਹਾ ਹੈ। ਆ ਗਿਆ ਰਮਾਨ ਨੇ ਮਾਰੀ ਬਾਲ, ਹੋ ਜਾਂਦਾ ਛੱਕਾ। ਹੁਣ ਰਮਾਨ ਨੂੰ ਚਾਹੀਦੇ ਤਿੰਨ ਬਾਲਾਂ ਤੇ ਅਠਾਰਾਂ ਰਨ ਤੇ ਗੋਲੂ ਸਿੰਘ ਵੀ ਉਹਨੂੰ ਹਰਾਉਣ ਵਿੱਚ ਮੁਕਾਬਲਾ ਹੈ ਜੀ। ਆ ਸੇ
ਗੋਲੂ ਨਹੀਂ ਹਰਾ ਸਕਦਾ ਕਹਿੰਦੇ ਅਰਮਾਨ ਨੂੰ, ਅਰਮਾਨ ਅਰਮਾਨ ਹੁੰਦਾ ਹੈ।
ਰਮਾਨ ਰਮਾਨ ਕਹਿੰਦਾ ਗੋਲੂ ਰਮਾਨ ਨੂੰ ਹਰਾ ਨਹੀਂ ਸਕਦਾ, ਰਮਾਨ ਨੂੰ ਮਾਰੂ ਹੁੰਦਾ ਹੈ। ਤੇ ਗੋਲੂ ਹੁਣ ਉਹਨੂੰ ਪੱਕਾ ਪੱਕਾ ਹਰਾਉਣ ਚ ਲੱਗਿਆ। ਉਸੇ ਵੀਰੇ ਵੀਰੋ ਜਾਨੀ ਬੈਠਾ। ਚਲੋ ਸਟਾਰਟ। ਦੇਖੋ ਵੀਰੇ ਵੀਰੋ, ਅਣੇ ਮਾਰਿਆ ਕੰਡਿਆਂ ਦੇ ਵਿੱਚ।
ਮਿੱਤਰੋ, ਹੁਣ ਆਪਾਂ ਆ ਗਏ ਘਰੇ ਜੀ ਤੇ ਲਿਬੜੇ ਪਏ ਆ ਦੇਖੋ ਜੀ। ਤੇ ਹੁਣ ਆਪਾਂ ਕੇਸੀ ਇਸ਼ਨਾਨ ਕਰਦੇ ਆਂ ਤੇ ਟਾਈਮ ਹੋ ਗਿਆ ਸਾਢੇ ਦਸ ਜੀ।
ਹਾਂ, ਉਹੀ ਤਾਂ ਗੱਲ ਹੈ।
ਤੇ ਹੁਣ ਮੰਮੀ ਦੇਖੋ ਕਿੱਥੇ ਚੜੀ ਬੈਠ ਕੇ ਕਿੱਥੇ ਝਾੜੂ ਲਾਈ ਜਾਂਦੀ ਹੈ, ਇੱਥੇ ਲਾਈ ਜਾਂਦੀ ਆ ਵੀ।
ਪੋਚਾ ਲਾਉਂ ਪੁੱਤ ਸੁੰਬਰ ਕੇ।
ਅੱਛਾ, ਦੇਖੋ ਇਹ ਕਿੱਥੇ ਚੜੀ ਬੈਠੀ ਹੈ, ਨਾਲ ਨਾਲ ਹੈੱਡਫੋਨ ਲਾਈ ਬੈਠੇ ਹੈ।
ਬੀਬੀ ਨਾਲ ਗੱਲ ਕਰੀ ਜਾਂਦੀ ਆ ਮੈਂ, ਬੀਬੀ ਦਾ ਫੋਨ ਆ ਰਿਹਾ।
ਅੱਛਾ, ਚਲੋ ਫਿਰ ਮਿੱਤਰੋ, ਆਪਾਂ ਕੇਸ਼ੀ ਇਸ਼ਨਾਨ ਕਰਦੇ ਹਾਂ, ਮੈਨੂੰ ਲੱਗਦਾ ਜੇ ਕਰ ਸਕਾਂਗੇ ਤਾਂ ਖੇਚਲ ਜੀ ਪਈ ਤਾਂ ਨਹੀਂ ਤਾਂ ਫਿਰ ਆਥਣ ਨਹੀਂ ਕਰਦੇ ਹੁੰਦੇ ਆਪਾਂ, ਆਲਸੀ ਬਹੁਤ ਆ ਸੱਚ।
ਹੂੰ ਸਾਰੀ ਕਲੀਅਰ ਸਾਫ ਸਫਾਈ ਕਰਕੇ ਤੁਹਾਨੂੰ ਦਿਖਾਉਂਦੇ ਰਹਾਂਗੇ ਬਾਅਦ ਚ।
ਹਾਂ, ਆਪਾਂ ਤੁਹਾਨੂੰ ਦਿਖਾਵਾਂਗੇ ਜੋ ਸਾਰੀ ਮੰਮੀ ਨੇ ਸਫਾਈ ਕਰਤੀ ਇੱਥੋਂ।
ਹਾਲੇ ਤਾਂ ਆਪਾਂ ਬਹੁਤ ਉੱਚੇ ਚੜੇ ਖੜੇ ਹਾਂ।
ਉਚਾਈ 'ਚ ਹੈ ਮੰਮੀ ਤਾਂ ਹਲੇ, ਆਸਮਾਨਾਂ ਨੂੰ ਟਾਕੀਆਂ ਲਾਈ ਜਾਂਦੀ ਹੈ। ਮਿੱਤਰੋ, ਇਹ ਆ ਜਿਹੜੀਆਂ ਆਪਣੀਆਂ ਸਾਰੀਆਂ ਬੋਰੀਆਂ ਨੇ ਹਨਾ, ਜਿਹੜੀਆਂ ਆਪਾਂ ਦੋ ਦੋ ਮੰਗਾਈਆਂ ਨੇ, ਇੱਕ ਇੱਕ ਆਪਾਂ ਬੋਰੀ ਹਨਾ ਚੱਕ ਕੇ ਅੰਦਰੇ ਧਰੀ ਜਾਂਦੇ, ਦੇਖੋ ਜੀ। ਤੇ ਉਹ ਦੇਖੋ, ਉਹ ਦੋ ਬੋਰੀਆਂ ਸੀ ਉਹ ਜਿਹੀਆਂ, ਇੱਕ ਅੰਦਰੇ ਧਰਤੀਆਂ ਆਪਾਂ ਦੋਨੇ। ਉਹ ਆ ਆਹ ਦੋ ਬੋਰੀਆਂ ਸੀਗੀਆਂ ਗੁੱਡੀਆਂ ਵਾਲੀਆਂ, ਇਹ ਇੱਕ ਅੰਦਰੇ ਧਰੀ ਤੇ ਇੱਕ ਆਹ ਕੈਟਲ ਫੀਡ ਧਰ ਕੇ ਆਉਣੀ ਆਪਾਂ ਅੱਠ ਹਜ਼ਾਰ ਇਹ ਵੀ।
ਆਹ ਲੱਗ ਆਹ ਅੰਦਰ ਢੋਲੀਆਂ ਚ ਪਾ ਦਾਂਗੇ, ਸਾਂਭ ਦਾਂਗੇ ਆਪਾਂ। ਤੇ ਝਾੜੂ ਪੋਚਾ ਸਹੀ ਲੱਗੂ। ਸਾਡਾ ਥੋੜਾ ਜਿਹਾ ਥਾਂ ਟੈ- ਭੀੜਾ ਕਰਕੇ ਸਾਨੂੰ ਚੁੱਲ੍ਹੇ ਤੇ ਹੀ ਰੱਖਣਾ ਪੈਂਦਾ ਜੀ ਸਾਰਾ ਕੁਝ। ਇਗਨੋਰ ਕਰਿਆ ਕਰੋ, ਐ ਨਾ ਸੋਚੋ ਵੀ ਢੋਲੇ ਟੱਪੇ ਜੀ, ਫਿਰ ਹੁਣ ਕੀ ਕਰੀਏ, ਮਜਬੂਰੀ ਆ ਨਾ।
ਹਾਂਜੀ, ਹਾਂ
ਨਾ ਅੰਦਰ ਧਰ ਸਕਦੇ ਹਾਂ, ਭੈੜਾ ਲੱਗਦਾ ਬਰਾਂਡਿਆਂ 'ਚ ਕੋਈ ਗਰਮੀਆਂ ਦੇ ਵਿੱਚ ਬੈਠਣਾ ਕਰਨਾ ਹੁੰਦਾ। ਉੱਥੇ ਪਸ਼ੂ ਹੁੰਦੇ ਆ, ਕਈ ਵਾਰ ਖੁੱਲ ਕੇ ਜ਼ਿਆਦਾ ਖਾ ਜਾਣ, ਫਿਰ ਵੀ ਨੁਕਸਾਨ ਆ ਹਨਾ।
ਹਾਂ ਹਾਂ
ਕਈ ਵਾਰ ਕੱਟੀਆਂ ਦਾ ਨਹੀਂ ਪਤਾ ਹੁੰਦਾ, ਕਈ ਵਾਰ ਖੁੱਲ ਜਾਣਾ, ਘਰੇ ਨਾ ਹੋਈਏ।
ਹਾਂ
ਇਸ ਕਰਕੇ ਆਪਾਂ ਇੱਧਰ ਰੱਖ ਦਿੰਦੇ ਹੁੰਦੇ ਹਾਂ।
ਜਿਹੜਾ ਜੀ ਮਿੱਤਰੋ, ਹੁਣ ਆਪਾਂ ਸਾਰੀਆਂ ਇੱਥੇ ਫੀਡਾਂ ਕੱਢ ਲਈਆਂ ਨੇ, ਜਿਹੜੀਆਂ ਕੰਮ ਦੀਆਂ ਸੀ ਬਸ ਉਹ ਰੱਖ ਲਈਆਂ ਆਪਾਂ, ਜਿਹੜੀਆਂ ਵੇ ਵੱਧ ਫ- ਵੱਧ ਸੀਗੀਆਂ। ਉਹ ਵਾਧੂ ਸੀ।
ਵਾਧੂ ਸੀ ਮਤਲਬ ਉਹ ਅੰਦਰ ਸਾਂਭਤੀਆਂ ਹਜੇ।
ਹਾਂ, ਤੇ ਹੁਣ ਇਹ ਆਪਾਂ ਮਿਕਸ ਕਰਦੇ ਹਾਂ ਜੀ ਸਾਰੀ ਆਪਾਂ।
ਫਿਰ ਆਪਣੇ ਕੋਲ ਇੰਨੇ ਢੋਲੇ ਵੀ ਨਹੀਂ ਸੀ ਨਾ ਵੀ ਆਪਾਂ ਸਾਰਿਆਂ ਨੂੰ ਇਕੱਠੀਆਂ ਨੂੰ ਪਾ ਸਕੀਏ।
ਬਸ ਆਹ ਆਹ ਉਹ ਆਟੇ ਵਾਲਾ ਹੋ ਗਿਆ, ਬਸ ਆਹ ਤਿੰਨ ਨੇ ਆਪਣੇ ਕੋਲੇ ਜੀ।
ਹਾਂਜੀ, ਇਸ ਕਰਕੇ ਆਪਾਂ ਨੂੰ ਫਿਰ
ਤੇ ਹੁਣ ਇਹ ਆਪਾਂ ਮਿਕਸ ਕਰਦੇ ਹਾਂ ਜੀ, ਤੇ ਬਾਕੀ ਤੁਸੀਂ ਵੀ ਨਾਲ ਨਾਲ ਦੇਖੀ ਜਾਓ ਜੀ।
ਜੀ ਅਰਮਾਨ ਰਲਾ ਰਿਹਾ। ਠੀਕ ਹੈ ਜੀ, ਐਸ ਲੋਟ ਫੀਡਰ ਲਾ ਰਿਹਾ, ਸਾਰੀ ਮਿਕਸ ਕਰਕੇ ਪਾਵਾਂਗੇ।
ਫੀਡ ਖਾਲ ਹੈ, ਖਾਲ ਖਾਲ ਹੈ ਖਾਲ।
ਸਰੋਂ ਦੀ ਖਲ ਤੇ ਇੱਕ ਕੀ ਕਿਹਾ ਸੀਗਾ, ਭੁੱਲ ਗਈ, ਛੋਲਿਆਂ ਦਾ ਛਿਲਕਾ, ਇੱਕ ਚੌਕਰ, ਇਹ ਚੀਜ਼ਾਂ ਰਲਾ ਕੇ ਤੇ ਜਿਹੜੀਆਂ ਊਂ ਫੀਡਾਂ ਉੱਤੇ ਭੁੱਕਣ ਵਾਲੀਆਂ ਉਹ ਅਲੱਗ ਪਾਇਆ ਕਰਾਂਗੇ, ਉਹ ਤਾਂ ਵਿੱਚ ਨਹੀਂ ਰਲਦੀਆਂ ਹੁੰਦੀਆਂ। ਇਹ ਤਿੰਨਾਂ ਨੂੰ ਆ ਜਾਂਦੀਆਂ, ਨਾਲ ਤਾਂ ਆਪਣੇ ਕੱਟੀਆਂ ਨੂੰ ਆ ਜੂਗੀ, ਨਾਲੇ ਆਪਣੀ ਮੱਝ ਨੂੰ ਆ ਜੂਗੀ। ਤੇ ਬੜੇਵਿਆਂ ਦਾ ਆਪਣਾ ਗੱਟਾ ਭਰਿਆ ਪਿਆ, ਐਤਕੀ ਬੜੇਵਿਆਂ ਦੀ ਖਲ ਨਹੀਂ ਮੰਗਾਈ ਆਪਾਂ, ਬੜੇਵੇਂ ਵੀ ਨਾਲ ਭਿਉਂਇਆ ਕਰਾਂਗੇ, ਉਹਦੇ ਬੜੇਵੇਂ ਵਿੱਚ ਨਹੀਂ ਪਾਉਂਦੇ ਉਹਦਾ।
ਲੋ ਜੀ ਮਿੱਤਰੋ, ਸਾਰੀ ਆਪਾਂ ਇਹ ਰਲਾ ਦਿੱਤੀ ਆ ਹੁਣ, ਤੇ ਬਸ ਹੁਣ ਇਹਨੂੰ ਆਪਾਂ ਬੱਠਲ ਵਿੱਚ ਪਾ ਕੇ ਉਹਦੇ ਵਿੱਚ ਪਾਵਾਂਗੇ। ਤੇ ਹੁਣ ਮੰਮੀ ਜਾ ਰਹੀ ਹੈ ਜੀ ਆਪਣੇ ਗਵਾਂਢੀਆਂ ਦੇ ਨਿੰਮ ਬੰਨਣ, ਤੇ ਕੇਰਾ ਹੁਣ ਮੰਮੀ ਉੱਥੇ ਜਾਊਗੀ ਜੀ, ਤੇ ਆਪਾਂ ਮੈਂ ਇਕੱਲਾ ਹੀ ਇਹ ਪਾ ਦੂੰਗਾ, ਤੇ ਆਪੇ ਇੱਥੇ ਸਾਫ ਸਫਾਈ ਕਰ ਦਾਂਗੇ ਆਪਾਂ। ਚਲੋ ਇਹ ਪਾ ਦਈਏ ਫਿਰ ਆਪਾਂ ਜੀ, ਤੇ ਛੇਤੀ ਛੇਤੀ ਪਾ ਦਈਏ, ਗਰਮੀ ਬਹੁਤ ਹੋ ਰਹੀ ਹੈ। ਦੇਖੋ ਮੈਂ ਸਾਰੀਆਂ ਖਲਾਂ ਇਹਦੇ ਵਿੱਚ ਪਾਤੀਆਂ, ਤੇ ਮੰਮੀ ਜਾ ਰਹੀ ਹੈ। ਮੰਮੀ ਦੇਖੋ ਕਿਵੇਂ ਲੱਗ ਰਹੀ ਹੈ ਜੀ, ਦੇਖੋ ਆ ਭਰਤੀ ਇੱਧਰ, ਤੇ ਇੱਧਰੋਂ ਇੱਧਰੋਂ ਵੀ ਸਫਾਈ ਕਰਤੀ ਜੀ ਮੈਂ। ਮੰਮੀ ਜਾ ਰਹੀ ਹੈ ਦੇਖੋ ਜੀ, ਇੱਧਰ ਦੇਖਤਾ ਹੈ, ਦੇਖੋ ਜੀ, ਦੇਖੋ ਜੀ, ਬਾਏ ਸਾਰੀ। ਤੇ ਹੁਣ ਇਹ ਮੈਂ ਵਿਹੜਾ ਸਾਫ਼ ਕਰਦਾ ਜੀ ਸਾਰਾ, ਦੇਖੋ ਕਿੰਨਾ ਗੰਦੇ ਆ ਪੈ ਰਿਹਾ, ਬੁਰਾ ਜਿਹਾ ਲੱਗ ਰਿਹਾ ਨਾਲੇ। ਤੇ ਦੇਖੋ ਜੀ, ਤੇ ਹੁਣ ਆਪਾਂ ਇਹ ਸੰਭਰਦੇ ਅੰਦਰੋਂ, ਮੰਮੀ ਨੂੰ ਸੰਭਰ ਕੇ ਬਾਗੀ ਚ ਪੋਚਾ ਵੀ ਲੱਗ ਗਈ। ਤੇ ਦੇਖੋ ਜੀ, ਬਸ ਆਹ ਆਹ ਰਹਿ ਗਿਆ ਆਪਣਾ ਕੰਮ ਇੰਨਾ ਕੁ, ਇਹ ਆਪਾਂ ਸੰਭਰ ਦਈਏ, ਫਿਰ ਤੁਹਾਡੇ ਨਾਲ ਮਿਲਦੇ ਹਾਂ ਆਪਾਂ ਮਿੱਤਰੋ। ਮਿੱਤਰੋ ਆਪਾਂ ਆਪਦੇ।
ਖਲ ਵੀ ਪਾਤੀ ਜੀ ਮੈਂ, ਬਸ ਸਾਫ਼ ਵੀ ਕਰਤਾ ਇੱਧਰੋਂ ਝਾੜੂ ਲਾ ਕੇ। ਤੇ ਬਸ ਹੋਰ ਕੋਈ ਕੰਮ ਹੋਇਆ ਆਪਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਸਾਰੇ ਨਾਲ ਨਾਲ ਸਪੋਰਟ ਕਰੀ ਜਾਇਆ ਕਰੋ। ਧੰਨਵਾਦ ਤੁਹਾਡੇ ਸਾਰਿਆਂ ਦਾ ਜਿਹੜਾ ਹੁਣ ਤੱਕ ਵੀ ਮੈਨੂੰ ਇੰਨੀ ਸਪੋਰਟ ਕਰਦੇ ਰਹੇ ਹੋ ਤੇ ਕਰਦੇ ਰਹੋਗੇ ਆਉਣ ਵਾਲੇ ਸਮੇਂ ਤੱਕ। ਤੇ ਮੈਂ ਆਪਦੀ ਮਾਂ ਦਾ ਇੱਕ ਦਿਨ ਨਾ ਇੱਕ ਦਿਨ ਜ਼ਰੂਰ ਸੁਪਨਾ ਪੂਰਾ ਕਰਾਂਗਾ ਜੀ। ਮਿੱਤਰੋ, ਹੁਣ ਆਪਾਂ ਪਏ ਸੀ ਕੋਠੇ ਤੇ ਜੀ, ਤੇ ਟਾਈਮ ਹੋ ਗਿਆ ਚਾਰ ਪੰਜਾਹ ਹੋ ਗਏ ਨੇ, ਹੁਣ ਪੰਜ ਵੱਜਣ ਵਾਲੇ ਆ। ਤੇ ਬਸ ਹੁਣ ਆਪਾਂ ਮੱਝਾਂ ਨੂੰ ਵੀ ਬਾਹਰੋਂ ਅੰਦਰ ਹੀ ਲੈ ਕੇ ਆਉਣਾ ਗਾ। ਤੇ ਅੱਜ ਜਿਹੜੀ ਕੱਲ੍ਹ ਆਪਾਂ ਫੀਡ ਮੰਗਾਈ ਸੀ, ਉਹ ਅੱਜ ਪਹਿਲੀ ਵਾਰੀ ਅੱਜ ਪਾ ਕੇ ਦੇਖਾਂਗੇ ਆਪਾਂ। ਅੱਜ ਹੁਣ ਭਿਉਂਤੀ ਪਈ ਹੈ, ਖਾ ਲਓ। ਤੇ ਚਲੋ ਹੁਣ ਨੀਚੇ ਚੱਲਦੇ ਹਾਂ ਆਪਾਂ, ਸੰਨੀ ਰਲਾਉਣੇ ਆ। ਚਲੋ ਮਿੱਤਰੋ, ਫਿਰ ਧੁੱਪ ਵੀ ਬਹੁਤ ਘੈਂਟ ਆ ਰਹੀ ਹੈ ਦੇਖੋ। ਉਰੇ ਪਿਆ ਸੀ ਪਹਿਲਾਂ, ਮੰਮੀ ਵੀ ਬੈਠੀ ਚਾਹ ਚੂਹ ਪੀ ਕੇ, ਮੰਮੀ ਵੀ ਪੰਜ ਦਸ ਮਿੰਟ ਉਰੇ ਪੈ ਕੇ ਵਗ ਗਈ ਜੀ। ਮੈਂ ਫੋਨ ਦੇਖੀ ਜਾਂਦਾ ਬੈਠਾ, ਮੈਂ ਸਟੱਡੀ ਵੀ ਕਰੀ ਜਾਂਦਾ ਸੀ ਤਾਂ। ਤੋ ਫਿਰ ਚੱਲਦੇ ਹਾਂ ਨੀਚੇ ਆਪਾਂ, ਪਹਿਲਾਂ ਸੰਨੀ ਪਾਉਣੇ ਚੱਲ ਕੇ, ਫਿਰ ਤੁਹਾਡੇ ਨਾਲ ਆਪਾਂ ਵੀ ਸ਼ੇਅਰ ਕਰਦੇ, ਨਾਲੇ ਦੱਸਾਂਗੇ ਕਿਵੇਂ ਰਹਿੰਦੀ ਆਪਣੀ ਅੱਜ ਦੀ।
ਲਓ ਜੀ, ਆਪਾਂ ਨਿੰਮ ਤੋਂ ਘਰੇ ਆ ਗਏ ਸੀਗੇ। ਅਰਮਾਨ ਨੇ ਤਾਂ ਅੱਜ ਬਹੁਤ ਸੋਹਣਾ ਬਣਾਤਾ, ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ। ਇਹਦਾ ਸਾਰਾ ਕੰਮ ਸਾਂਭਤਾ ਉਹਨੇ। ਦੇਖੋ, ਮੈਂ ਨਾ ਇੰਨਾ ਕੁਛ ਖਲਾਰਾ ਪਾ ਕੇ ਛੱਡ ਕੇ ਗਈ ਸੀ ਇੱਥੇ ਪੂਰਾ, ਉਦੋਂ ਮੈਂ ਵਗ ਗਈ ਸੀ ਕੱਪੜੇ ਪਾ ਕੇ। ਤੇ ਦੇਖੋ, ਆਹ ਘੈਂਟ ਬਣਾਤਾ ਸਾਰਾ, ਸੁੰਬਰ ਸੁੰਬਰ ਤਾਂ ਸਾਰਾ ਉਹਨੇ ਵਿਹੜਾ ਬੂੜਾ ਸਾਫ਼ ਕਰਿਆ ਪਿਆ ਸੀ। ਮਨ ਨੂੰ ਖੁਸ਼ੀ ਹੋ ਗਈ ਆ ਕੇ ਵੀ ਯਾਰ, ਹਨਾ, ਬਹੁਤ ਨਾ ਖੁਸ਼ੀ ਹੋ ਗਈ ਵੀ ਵਧੀਆ ਅਰਮਾਨ ਨੇ ਸਾਰਾ ਕੰਮ ਸੰਭਾਲ ਲਿਆ। ਵਿਹੜਾ ਬਣਾਇਆ ਪਿਆ ਸੀ, ਅੰਦਰੋਂ ਬਾਥਰੂਮ ਵਗੈਰਾ ਸਾਰਾ ਕੁਝ ਸਾਫ਼ ਕਰਿਆ ਪਿਆ ਸੀ। ਦੇਖੋ, ਕੱਪੜੇ ਮੇਰੇ ਰਹਿ ਗਏ ਜੀ, ਮੈਂ ਆਈ ਹਾਂ ਤਿੰਨ ਸਵਾ ਤਿੰਨ ਵਜੇ ਆਈ ਹਾਂ, ਮੇਰੇ ਕੱਪੜੇ ਸਾਰੇ ਰਹਿ ਗਏ ਧੋਣ ਵਾਲੇ, ਕੱਲ੍ਹ ਨੂੰ ਧੋਵਾਂਗੇ ਹੁਣ। ਤੇ ਹੁਣ ਅਰਮਾਨ ਸੰਨੀ ਰਲਾ ਰਿਹਾ, ਰਲਾਤੀ ਮੰਨ ਲਾ।
ਤੇ ਆਪਾਂ ਸੰਨੀ ਰਲਾਤੀ ਦੇਖੋ, ਤੇ ਆ ਜਿਹੜੀ ਆਪਾਂ ਕੱਲ ਫੀਡ ਮੰਗਾਈ ਸੀ ਆਪਾਂ ਉਹ ਵੀ ਮੱਝਾਂ ਨੂੰ ਪਾਤੀ, ਤੇ ਕੁਛ ਕੁ ਆਪਾਂ ਇੱਧਰ ਰੱਖਤੀ, ਤੇ ਫਿਰ ਡੋਲ ਬਾਹਰ ਹੁੰਦੀਆਂ ਨੇ ਜੀ।
ਇਸ ਤਰ੍ਹਾਂ ਸਿਆਣਾ ਪੁੱਤ ਨਾ ਜੀ, ਸਾਰੇ ਦੱਸਿਓ ਕਮੈਂਟ ਕਰਕੇ, ਹਨਾ ਜੀ।
ਆਹ ਪਈ ਇੱਧਰ ਤਰੀ ਜਾਣਾ ਸਾਨੂੰ।
ਤੇ ਆਏ ਨੇ ਰੱਖਤੀ ਸਵੇਰੇ ਵਾਸਤੇ ਕਿ ਆਪਣੀ ਮੱਝ ਝਾੜ ਤੇ ਮਿਲਦੀ ਆ, ਹਨਾ, ਔਖਾ ਹੋ ਜਾਂਦਾ ਫਿਰ। ਤੇ ਆ ਇਹਨੇ ਫੀਡਾਂ ਥੋੜ੍ਹੀਆਂ ਥੋੜ੍ਹੀਆਂ ਫਿਰ ਇਕੱਠਾ ਡੋਲ ਦਿੰਦੀਆਂ, ਫੀਡਾਂ ਪਾ ਪਾ ਰੱਖਤੀਆਂ। ਵੱਡੀ ਬਰਕਤ ਦੀ ਨਾ ਭਾਗੋ ਦੀ ਆ ਹਨਾ, ਬਰਕਤ ਦੀ ਤਾਂ ਨਹੀਂ ਬਾਹਰ
ਹੂੰ ਆਹ ਦੀ ਬਰਕਤ ਦੀ ਛੋਟੀ ਛੋਟੀ ਜਿਹੀ ਹੈ।
ਉੱਪਰ ਉੱਪਰ ਵਾਲੇ 'ਚ ਉਹਨੂੰ ਤਾਂ
ਜਿਹੜੇ ਬੱਠਲ ਦੇ ਵਿੱਚ ਉਹ ਵੱਡੀ ਮੱਝ ਦੀ ਹੈ, ਜਿਹੜੀ ਉਹ ਬਾਟੀ ਹੈ ਜੋ ਵੱਡੀ ਕੱਟੀ ਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਨਿੱਕੀ ਬਰਕਤ ਦੀ ਉੱਥੇ ਹੀ ਰੱਖ ਦੇ, ਉਹਨੂੰ ਤਾਂ ਖੂੰਜੇ 'ਚ ਹੀ ਬੰਨ੍ਹਦੇ ਨੇ।
ਆਹ ਦੀ ਆਹ ਦੀ ਆਹ
ਇੱਥੇ ਰੱਖਤੀ, ਠੀਕ ਹੈ। ਆਹ ਵੱਠਲ ਬਣਾ ਕਰ ਮਨ ਚਿੱਕੜ ਜਾਣਾ ਕਰਦੇ ਹੋ ਆ ਕੇ ਵਿੱਚ ਨਾ ਵੱਜਣ, ਹੁਣ ਭੱਜੀਆਂ ਭੱਜੀਆਂ ਆਉਣਗੀਆਂ। ਆਹ ਦੇਖੋ ਜੀ, ਸਾਰਾ ਰੈਡੀ ਸਟੈਡੀ ਗੋ ਕਰਕੇ ਰੱਖਤਾ। ਆਹ ਵੱਠਲ ਬੋਝ ਬੋਝ ਪਰਾਂ ਕਰੀ।
ਜਾ ਕੇ ਪਾਣੀ ਪੀ ਲੈਣਾ।
ਤੁਹਾਨੂੰ ਦੇਖ ਰਿਹਾ ਹੋਊਗਾ ਕਿੰਨੀ ਸਫਾਈ ਲੱਗ ਰਹੀ ਹੈ ਨਾ।
ਘੈਂਟ ਲੱਗਦਾ ਨਾ? ਤੇ ਅੱਜ ਆਪਾਂ ਨਿੰਮ ਦਾ ਵੀ ਬਲੌਗ ਬਣਾਇਆ, ਤੁਹਾਡੇ ਨਾਲ ਸ਼ੇਅਰ ਕਰਾਂਗੇ ਹਾਂ ਕੱਲ ਨੂੰ ਜਾਂ ਕਦੋਂ ਐਡਿਟ ਕਰੂ।
ਅਗਲੇ ਵਲੌਗ 'ਚ।
ਅਰਮਾਨ ਦੇ ਸਾਰੇ ਆਪਾਂ ਤਕਲਾ ਬਣਾਉਣ ਵਾਲੇ ਹੁੰਦੇ ਆ, ਬਣਵਾ ਲਿਆ ਉੱਥੇ। ਮੈਂ ਅਰਮਾਨ ਕੋਲੇ ਸੀ ਫੋਨ, ਉੱਥੇ ਡੰਨਾ ਭੈਣਾਂ ਨੇ ਸਾਰੀਆਂ ਨੇ ਬਣਾਤਾ, ਥੋੜਾ ਥੋੜਾ ਕਰਕੇ ਕਲਿੱਪਾਂ ਲੈ ਲਈਆਂ ਆਪਾਂ।
ਹੋਰ ਧੰਨਵਾਦ ਜਿਹੜੇ ਕਰਦੀਆਂ ਨੇ।
ਹਾਂ, ਬਹੁਤ ਸਾਡਾ ਦਿਲੋਂ ਧੰਨਵਾਦ ਸਾਰੀਆਂ ਭੈਣਾਂ ਦਾ, ਆਪਣੇ ਆਂਢ ਗੁਆਂਢ ਨੇ ਇੰਨਾ ਵਧੀਆ ਗਾ। ਤੇ ਆਪਣੇ ਵੀ ਉਹਨਾਂ ਨੇ ਨਿੰਮ ਬੰਨ ਦਿੱਤਾ। ਆਪਣੀ ਨਣਦ ਲੱਗਦੀ ਸੀ, ਮਤਲਬ ਜਿਹੜੀ ਰਮਨ, ਉਹਦੇ ਕੋਲੇ ਬੇਟਾ ਹੋਇਆ ਸੀ। ਤੇ ਮੰਨ ਲਾ ਆਪਣੀ ਬੀਹੀ ਵਿਹੜੇ ਦੇ ਇੰਨੇ ਵਧੀਆ ਨੇ ਸਾਰੇ ਵੀ, ਸਾਰੀ ਖੁਸ਼ੀ ਮਨਾਉਂਦੇ ਨੇ। ਜੇ ਕਿਸੇ ਤੇ ਕੋਈ ਪ੍ਰੋਗਰਾਮ ਹੈ ਨਾ, ਸਾਰੇ ਇੱਕ ਦੂਜੇ ਨਾਲ ਪੂਰਾ ਐਂ ਵਧੀਆ ਜਸ਼ਨ ਮਨਾਉਂਦੇ ਨੇ। ਤੇ ਆਪਣੇ ਵੀ ਬੰਨਤਾ ਨਿੰਮ। ਠੀਕ ਹੈ ਜੀ।
ਨਹੀਂ, ਅੱਧੇ ਹੁੰਦੇ ਗੁਆਂਢ ਦੇ ਵੀ ਹੈਗਾ ਕੁਝ ਬਣ ਨਾ ਜਾਵੇ, ਕੁਝ ਬਣ ਨਾ ਜਾਵੇ।
ਸਾਰੇ ਬੀਹੀ ਵਿਹੜਾ ਆਪਣੀਆਂ ਦੋਨੇ ਗਲੀਆਂ ਬਹੁਤ ਵਧੀਆ ਜੀ, ਰਲ ਮਿਲ ਕੇ ਹਨਾ।
ਸਾਰੇ ਕਿੱਲ ਮੰਮੀ ਤਿਆਰ ਰੱਖੇ, ਇੱਥੇ ਮੱਝਾਂ ਆਉਂਦੀਆਂ।
ਬਾਹਰ ਖੋਲਦੀ ਅਰਮਾਨ ਮੈਂ। ਉਹ ਦੇਖੋ ਜੀ, ਆਪਣੇ ਵੀ ਬੰਨ ਤਾਂ, ਆਪਣੀ ਸਾਰੀ ਗਲੀ ਦੇ ਨਿੰਮ ਬੰਨੇ ਪਏ ਆ। ਦੇਖੋ ਜੀ, ਹੁਣ ਵਗ ਗਿਆ ਮੱਝਾਂ ਖੋਲਣ, ਮੱਝਾਂ ਖੋਲੂਗਾ। ਦੇਖੋ ਜੀ, ਆਪਣੀ ਸਾਰੀ ਬੀਹੀ ਦੇ ਨਿੰਮ ਬੰਨੇ ਪਏ ਆ ਉਹ ਸਾਹਮਣੇ ਸਿਰੇ ਕੇ। ਤੇ ਉਧਰ ਦੇਖੋ, ਅਰਮਾਨ ਆਪਾਂ ਨੂੰ ਕਿੱਲ ਕਹਿ ਕੇ ਗਿਆ, ਆਪਾਂ ਕਿੱਲ ਵੀ ਤਿਆਰ ਕਰ ਲਈਏ। ਸੱਚ ਭਾਈ, ਮੱਝਾਂ ਭੱਜੀਆਂ ਭੱਜੀਆਂ ਆਉਣਗੀਆਂ। ਆ ਪਏ ਆਪਣੇ ਕਿੱਲ, ਕਿੱਲ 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 ਕਿੱਲ। ਓਹੋ, ਡਿੱਗਦੇ ਫਿਰਦੇ ਹੋ। ਫਰ ਫੱਜ ਭੱਜ ਭੱਜ ਕੇ ਆਉਣੀ ਆ ਹੁਣ ਤੱਕ ਇਹ ਨਾ ਪੂਰਾ। ਹਾਏ, ਅਰਮਾਨ ਨੇ ਬੱਠਲ ਨਹੀਂ ਚੱਕਿਆ, ਮੈਂ ਚੱਕਦੀ ਹਾਂ ਜੀ ਦੋ ਮਿੰਟ। ਲਓ ਜੀ, ਮੱਝਾਂ ਆਪਣੀਆਂ ਸਾਰੀਆਂ ਪਹੁੰਚ ਗਈਆਂ, ਆਪਣਾ ਮੈਕਸ ਵੀ ਪਹੁੰਚ ਗਿਆ, ਸਾਰੇ ਆਪਦਾ ਨੀਰਾ ਖਾਣ ਲੱਗ ਗਏ ਤੇ ਅਰਮਾਨ ਵੀ ਬਾਹਰੋਂ ਆ ਰਿਹਾ। ਠੀਕ ਹੈ, ਚੱਕ ਕੇ ਗੋਹਾ ਮੈਂ ਸਵੇਰੇ ਸੁੱਟ ਕੇ ਆਉਂਗੀ। ਆ ਗਿਆ ਜੀ ਅਰਮਾਨ ਹੁਣ ਫਤਿਹ ਕਰਕੇ ਸਾਰਾ ਕੰਮ। ਗੋਹਾ ਸਿੱਟਿਆ ਅਰਮਾਨ?
ਹੋਰ।
ਓ ਮਾਈ ਗॉड, ਮੈਂ ਤਾਂ ਆਖਿਆ ਸਵੇਰੇ ਸਿੱਟੂੰਗੀ। ਚੱਲ ਬਹੁਤ ਵਧੀਆ ਹੋਇਆ। ਮੇਰੇ ਪੁੱਤ ਨੂੰ ਅੱਜ ਸ਼ਾਬਾਸ਼ ਦੇਣ ਵਾਲੀ ਹੈ। ਲੈ ਪੁੱਤ, ਸ਼ਾਬਾਸ਼ ਦੇਈਏ।
ਤੇ ਜੀ ਅੱਜ ਦਾ ਵਲੌਗ ਆਪਾਂ, ਚਲੋ ਅੱਜ ਦਾ ਵਲੌਗ ਆਪਾਂ ਇੱਥੇ ਇੱਥੇ ਐਂਡ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, thanks for watching, bye.